ਨਹੀਂ ਨਾ, ਤੁਹਾਨੂੰ ਕੋਈ ਨੁਕਸਾਨ ਨਹੀਂ ਇਹਦਾ।
ਭਾਈ, ਇਹਦਾ ਵੱਢ ਹੋਵੇ ਯਾਰ।
ਕੁਝ ਨਹੀਂ ਹੁੰਦਾ, ਖਿੱਚੋ ਇਹਨੇ, ਇੱਧਰ ਨਿਕਲਣੇ ਨੇ।
ਲੈ ਬਾਈ, ਇੱਥੇ ਹੱਥ ਮਾਰੀ ਵੱਢਣ।
ਫੜ ਲਿਆ, ਬਸ ਗੱਲ ਖਤਮ।
ਖਿੱਚੋ।
ਵੀਡੀਓ ਵੀ ਅੰਦਰ ਨੂੰ ਕਰ।
ਮੈਂ ਮੂੰਹ ਫੜਿਆ ਵਾ, ਪਿੱਛੇ ਨੂੰ ਖਿੱਚ ਲਓ ਇੱਧਰ ਨੂੰ।
ਦੇਖੋ ਜਾਨ ਕਿੰਨੀ।
ਪਾਪਾ, ਇੱਧਰ ਆਓ, ਕੈਮਰਾ ਲੈ। ਹਾਂ, ਮੂੰਹ ਮੈਂ ਫੜਿਆ ਵਾ, ਮੂੰਹ ਛੱਡ ਦੇ, ਚਲਾ ਖਿੱਚ ਲਿਆ। ਮੈਂ ਫੜ ਕੇ ਰੱਖੋ, ਫੜ ਕੇ ਰੱਖੋ, ਮੂੰਹ ਫੜਿਆ, ਟੈਨਸ਼ਨ।
ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ।
ਖਿੱਚ ਲਓ।
ਹਾਂ।
ਭਾਜੀ, ਜ਼ੋਰ ਨਾ ਘੱਟ, ਜ਼ੋਰ ਘੱਟ ਮਾਰਿਓ। ਹਾਂ ਹਾਂ, ਜ਼ੋਰ ਮਾਰਨਾ ਨਾ ਇਹਨੇ ਆਪਣੇ ਆਪ ਨਾ ਪਿੱਛੇ ਨੂੰ ਜ਼ੋਰ ਲਾਣਾ। ਨਹੀਂ ਨਹੀਂ, ਹਲਕਾ ਜ਼ੋਰ ਲਾਣਾ। ਮੂੰਹ ਫੜਿਆ ਵਾ, ਕੋਈ ਖਤਰਾ ਨਹੀਂ।
ਜਿੰਨਾ ਚਿਰ ਤੈਂ ਫੜਨਾ ਫੜ ਲਈ, ਮੈਨੂੰ ਫੜਾ ਦੇ।
ਹਾਂ, ਫੜ ਲਈ, ਫੜ ਲਈ ਯਾਰ।
ਮੈਂ ਫੜਨਾ, ਤੁਸੀਂ ਨਾ ਰਸ ਕੋ ਲਿਆਓ।
ਇੰਨੀ ਵਧੂ ਇਹ।
ਇਹਨੇ ਬਾਅਦ ਚ ਪੈਣਾ।
ਇੱਕ, ਦੋ, ਤਿੰਨ, ਛੱਡ ਦੋ। ਓਏ, ਜ਼ੋਰ ਨਹੀਂ ਮਾਰਨਾ। ਇੱਕ, ਦੋ, ਤਿੰਨ, ਛੱਡ ਦਿਓ।
ਭਾਜੀ, ਮੜੀ ਵੀਡੀਓ ਬਣਾਇਆ ਕਰਦੇ।
ਚਲੋ ਖਿੱਚੋ, ਖਿੱਚੋ।
ਭਾਜੀ, ਇੱਕ ਮਿੰਟ ਉਸਤਾਦ ਜੀ, ਸਾਈਡ ਨੂੰ ਹੋ ਮੜੀ।
ਆਰਾਮ ਨਾਲ ਕਰੀ, ਆਰਾਮ ਨਾਲ, ਆਰਾਮ ਨਾਲ।
ਚਲੋ ਹੌਲੀ ਚਲਾ, ਹੌਲੀ ਚਲਾ।
ਜੰਗਲ ਦਾ ਜਾਨਵਰ, ਛੱਡ ਦੋ ਇਹਨੂੰ।
ਖਿੱਚੋ ਮਾੜਾ ਮਾੜਾ ਜਿਹਾ, ਹੌਲੀ। ਉਹ ਅੰਦਰ ਨੂੰ ਆ ਗਈ ਨਾ, ਅੰਦਰ ਨੂੰ ਆ ਗਈ ਨਾ ਉਹ। ਇੱਥੇ ਖਿੱਚੋ, ਇੱਥੇ। ਆ ਫੋਲਡ ਖੋਲ ਦਾ। ਆ ਜਾਣਾ, ਆ ਜਾਣਾ। ਚਲੋ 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 ਚਲੋ।
ਦੇਖੀ, ਸਾਈਡ ਨੂੰ ਹੋ ਜਾ ਪ੍ਰਧਾਨ, ਸਾਈਡ ਨੂੰ ਹੋ ਜਾ। ਉਹ ਮਹਾ ਕਾਲਾ ਕੁੜਤਾ ਉਧਰ।
ਬਹੁਤ ਵਧੀਆ ਵੀਰੇ, thank you.
ਛੱਡ ਦੋ, ਆ ਰੱਸਾ ਖੋਲੋ।
ਹੁਣ ਆਕੜ ਕੇ ਰੱਖੀ।
ਬਾਜੀ, ਫੜ ਕੇ ਰੱਖੀ ਨਾ, ਮੈਨੂੰ ਜੱਫੀ ਪਾਣੀ ਨਹੀਂ ਤਾਂ।
ਛੱਡੀ ਨਾ ਬਈ, ਛੱਡੀ ਨਾ।
ਫੜ ਕੇ ਰੱਖੋ, ਜੱਫੀ ਮੈਨੂੰ ਪਾਣੀ ਨਹੀਂ ਤਾਂ। ਐਦਾਂ ਕਰੋ, ਰੱਸਾ ਲਿਆਓ, ਬੋਰੂ ਲਿਆਓ, ਬੋਰੂ।
ਹਾਂਜੀ, ਫੜ ਲਈ।
ਦੱਬ ਲਓ ਸਾਰੇ ਜਣੇ, ਦੱਬ ਕੇ ਰੱਖੋ।
ਕਮਲ, ਹੁਣ ਮੈਂ ਵੀਡੀਓ
ਥੱਲੇ ਰੱਖ ਦੇ। ਨਹੀਂ ਨਹੀਂ,
ਉਹ ਨਾ ਕੁਝ ਨਹੀਂ ਹੁੰਦਾ। ਮੂੰਹ ਫੜਿਆ ਜਦ ਤੱਕ ਕੁਝ ਨਹੀਂ ਪਤਾ। ਦੰਦ ਦੰਦ ਦੇਖਣੇ, ਇੱਧਰ ਆਓ ਸਾਰੇ ਜਣੇ, ਕੈਮਰੇ ਲੈ ਕੇ ਆਪਣੇ ਕੈਮਰੇ ਲੈ ਕੇ ਆਓ।
ਆ ਆ ਦੰਦ ਇਹਦੇ ਹੈ।
ਹੂੰ ਜੇ ਜਾ- ਜੇ ਜ਼ਿਆਦਾ ਨਾ ਦੇਖਣੇ।
ਨਹੀਂ, ਦੰਦ ਮੇਰੀ ਗੱਲ।
ਫੋਟੋ ਖਿੱਚ ਲੈਣੀ ਆ ਉਹਨੇ ਜੇ ਅੱਖਾਂ 'ਚ।
ਨਾ, ਏਦਾਂ ਨਹੀਂ, ਏਦਾਂ।
ਐਦਾਂ ਨਹੀਂ ਪੈਣੀ, ਫੋਨ ਪੁੱਠਾ ਕਰੋ।
ਦੇਖ, ਫੜ ਲਈ ਹੁਣ ਮੇਰੇ
ਹੈ ਕਹਿ ਦੇਗਾ ਤੁਹਾਡੀ ਫੋਟੋ ਖਿੱਚ।
ਆ ਫੜ ਲਈ। ਆ ਬੋਰੂ ਹੁਣ ਪੁੱਠਾ ਪੁੱਠਾ ਕਰੋ, ਬੋਰੂ ਪੁੱਠਾ ਕਰੋ।
ਸਭ ਦੀ ਫੋਟੋ ਖਿੱਚ।
ਹੁਣ ਫਸਾਓ ਹੀ ਵਿੱਚ।
ਭਾਜੀ, ਮੜਾ ਸਾਈਡ ਨੂੰ ਮੜੀ ਵੀਡੀਓ ਬਣਾਈ ਸਰਦਾਰ ਜੀ।
ਇਹ ਸ਼ਰਾਬ ਨੂੰ ਬਾਲੋ ਅੰਦਰ।
ਹੋਰ।
ਆਓ ਆਓ ਭਾਜੀ, ਇਕੱਠੀ ਕਰ ਦੋ, ਇਕੱਠੀ ਕਰ ਦੋ। ਚਾਹੇ ਬੋਰੂ ਚੱਕ ਲਓ, ਉੱਪਰ ਚੱਕਣਾ।
ਮੋਟਾ ਚੱਕ ਕੇ ਤੁਹਾਡਾ ਤੁਹਾਡੀ ਫੋਟੋ ਨਾ ਪਾ ਦਵਾਂਗੇ ਦੋਸਤੋ।
ਭਾਈ, ਸ਼ਰਾਬ ਉੱਪਰ ਚੱਕੋ, ਬੋਰੂ ਉੱਪਰ ਚੱਕੋ। ਚਲੋ ਚਲੋ ਚਲੋ। ਇਹ ਲਿਆਓ, ਫੜ ਲਓ, ਮੈਂ ਫੜਿਆ ਵਾ, ਮੈਂ ਫੜਿਆ ਵਾ। ਗੋਲ ਕਰ ਲਓ, ਗੋਲ ਮੰਨ ਲਓ।
ਬਾਕੀ ਗੱਲਾਂ ਗੱਲਾਂ ਕਰ ਦਵਾਂ।
ਉਹ ਚ ਪਾਰਾ ਕਮਲ।